ਲੈ ਚੱਲ, ਮੋੜ ਦੇ, ਮੋੜ ਦੇ, ਮੋੜ ਦੇ, ਮੋੜ ਦੇ। ਰਸਤਾ ਭੁੱਲ ਗਏ, ਕੀ ਕਰੀਏ ਯਾਰ। ਬਲੌਗ ਦੇ ਚੱਕਰ 'ਚ ਯਾਰ ਬੰਦਾ ਖੁਸ਼ ਬਾਹਲਾ ਹੋ ਜਾਂਦਾ ਤੇ ਜਿੱਥੇ ਜਾਣਾ ਉਹ ਭੁੱਲ ਹੀ ਜਾਂਦਾ ਵਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? Welcome back my channel. ਅੱਜ ਆਪਾਂ ਆਏ ਸੀਗੇ ਤਲਵੰਡੀ ਤੇ ਤਲਵੰਡੀ ਦੇ ਖਾਣ ਆਏ ਸੀ ਆਪਾਂ ਸਮੋਸੇ ਤੇ ਪਨੀਰ ਵਾਲੇ ਪਕੌੜੇ। ਤੇ ਚੈਨਲ ਨਾਲ ਬਣੇ ਰਹੋ, ਤੁਹਾਨੂੰ ਦਿਖਾਉਂਦੇ ਆ ਕਿੱਦਾਂ ਦਾ ਰਿਵਿਊ, ਆਪਾਂ ਚੈੱਕ ਕਰਦੇ ਆ। ਮੁੱਦਕੀ ਆਪਣੇ ਹੈ ਨਹੀਂ ਸੀ ਕੋਈ ਖਾਸ ਯਾਰ, ਤਾਂ ਕਰਕੇ ਤਲਵੰਡੀ ਆਉਣਾ ਪਿਆ ਅੱਜ। ਨਾਲੇ ਸਾਡੇ ਯਾਰ ਨੂੰ ਥੋੜਾ ਕੰਮ ਸੀਗਾ, ਸੋਚਿਆ ਨਾਲੇ ਕੰਮ ਕਰ ਆਈਏ। ਇਹਨੂੰ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਕਮੈਂਟ ਕਰਨਾ ਨਾ ਭੁੱਲਿਓ। ਠੀਕ ਆ ਹੁਸਨ ਬਾਈ?
ਜ਼ਰੂਰ ਬਾਈ, ਜ਼ਰੂਰ ਸਬਸਕ੍ਰਾਈਬ ਕਰਿਓ, ਲਾਈਕ,
ਹਾਂ, ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਚੈਨਲ ਨਾਲ ਬਣੇ ਰਹੋ ਤੇ ਬੈਲ ਆਈਕਨ ਨੂੰ।
ਬੈਲ ਆਈਕਨ ਜ਼ਰੂਰ ਦਬਾ ਲਿਓ ਬਾਈ ਸਾਡੀਆਂ ਨਵੀਆਂ ਨਵੀਆਂ ਵੀਡੀਓ ਵੇਖਣ ਵਾਸਤੇ।
ਹਾਂਜੀ, ਤੁਹਾਡੇ ਲਈ ਨਵੇਂ ਬਲੌਗ ਤਿਆਰ ਕੀਤੇ ਪਏ ਆ ਤੇ ਚੈਨਲ ਨਾਲ ਜੁੜੇ ਰਹੋ। ਤੁਹਾਨੂੰ ਦਿਖਾਉਂਦੇ ਆ ਆਪਾਂ ਆਪਣਾ ਤਲਵੰਡੀ ਦਾ ਗਰਾਊਂਡ,
ਕ੍ਰਿਕਟ ਦਾ।
ਕ੍ਰਿਕਟ ਦਾ ਗਰਾਊਂਡ ਤੇ ਮੁੰਡੇ ਖੇਡੀ ਜਾਂਦੇ ਆ ਤੇ ਆਪਾਂ ਚੱਲੇ ਆ ਖਾਣ ਪੀਣ। ਮੌਸਮਾਂ ਦਾ ਯਾਰ ਫਰਕ ਨਹੀਂ ਪਿਆ ਇਹ ਯਾਰ, ਗਰਮੀ ਉਵੇਂ ਹੀ ਆ। ਨਹੀਂ, ਇਸ ਮੌਸਮਾਂ 'ਚ ਜਾ ਕੇ ਫਰਕ ਪੈ ਜਾਂਦਾ ਮੌਸਮਾਂ ਦਾ। I love Punjab.
Oh my God, I love Punjab.
ਐ ਤੇਰੀ ਅੰਗਰੇਜ਼ੀ ਤੇਰੀ ਸੋਹਣਿਆ।
ਓਏ ਇੱਧਰ ਨਹੀਂ ਯਾਰ।
ਲੈ ਚੱਲ, ਮੋੜ ਦੇ, ਮੋੜ ਦੇ, ਮੋੜ ਦੇ, ਮੋੜ ਦੇ। ਰਸਤਾ ਭੁੱਲ ਗਏ, ਕੀ ਕਰੀਏ ਯਾਰ। ਬਲੌਗ ਦੇ ਚੱਕਰ 'ਚ ਯਾਰ ਬੰਦਾ ਖੁਸ਼ ਬਾਹਲਾ ਹੋ ਜਾਂਦਾ ਤੇ ਜਿੱਥੇ ਜਾਣਾ ਉਹ ਭੁੱਲ ਹੀ ਜਾਂਦਾ ਵਾ। ਹੈਗੀ ਆਪਣੇ ਯਾਰ ਬੇਲੀ ਦੀ ਦੁਕਾਨ ਹੈਗੀ ਆ, ਦੇਖਦੇ ਹਾਂ ਜੇ ਦੁਕਾਨ ਤੇ ਹੋਇਆ ਤਾਂ ਉਹਨੂੰ ਨਾਲ ਚੱਕਾਂਗੇ ਆਪਾਂ ਖਾਣ ਪੀਣ ਵਾਸਤੇ। ਜੇ ਉਹਦਾ ਡੈਡੀ ਹੋਇਆ ਤਾਂ ਕੀ ਕਹਿਣਾ। ਆ ਰਹੀ ਜੀ ਸਿਕੰਦਰ ਦੀ ਦੁਕਾਨ, ਕਰੋ ਚੈੱਕ ਰਿਵਿਊ ਤੁਸੀਂ ਗਟਰ ਸਾਫ ਹੁੰਦੇ ਦਾ। ਕਿਆ ਪਹਿਲਾਂ ਹੀ ਗਟਰ ਸਾਫ ਦਿਖਾਇਆ ਯਾਰ।
ਹਾਂ ਨਾ ਪਾ ਦੀ ਯਾਰ।
ਗਰਮੀ ਆ ਯਾਰ, ਹਨਾ ਉਸ ਨੂੰ ਗਰਮੀ ਹੈਗੀ ਆ, ਟਾਈਮ ਨਾਲ ਨਿਕਲ ਆਇਆ ਅੱਜ ਆਪਾਂ ਯਾਰ, ਥੋੜਾ ਜਿਹਾ ਲੇਟ ਹੁੰਦੇ ਨਾ ਅੱਜ ਸਹੀ ਸੀਗਾ।
ਗਰਮੀ ਦਾ 10:30 ਆਪਣੇ
ਨਹੀਂ ਯਾਰ, ਵੈਸੇ ਤਲਵੰਡੀ ਦਾ ਵਿਊ ਹੈਗਾ ਯਾਰ।
ਲਿਆ ਗਿਆ ਪੁੱਛ ਕੇ ਦਾ।
ਯਾਰ ਐਂ ਤਾਂ ਨਾ ਕਰ, ਖਾ ਲਾ ਯਾਰ, ਫਿਰ ਕੀ ਹੋ ਗਿਆ।
ਅਚਾਰ ਮਸਾਲਾ ਯਾਰ। ਸਾਰਾ ਮਿਕਸ ਹੈ ਨਾ इसमें। ਰੱਖ ਦੇ ਪਰਲੇ ਪਾਸੇ ਫਿਰ।
ਗੁੱਸਾ ਨਹੀਂ ਕਰਨਾ ਯਾਰ, ਇੰਜੋਏ ਕਰ ਯਾਰ। ਸਮੋਸੇ ਸਹੀ ਕਿੰਨਾ ਦੇਣਾ ਯਾਰ, ਭਰਮੇ ਸਮੋਸੇ ਇਹਨਾਂ ਦੇ। ਮੁੱਦਕੀ ਨਹੀਂ ਮਿਲਦੇ ਇਹੋ ਜਿਹੇ ਯਾਰ, ਤਲਵੰਡੀ ਸਹੀ ਆ। ਆ ਚੈੱਕ ਕਰ ਲਾ ਕਿੱਦਾਂ ਬਣਿਆ।
ਆ ਜਿਹੜੀ ਚੀਜ਼ ਆ ਕਰਾਈ ਹੈ ਨਾ ਇੰਦਰ ਆਪਾਂ, ਬਹੁਤ ਸਿਰੇ ਦੀ ਬਹੁਤ ਸਿਰੇ ਦੀ।
ਨਹੀਂ ਨਹੀਂ, ਸਹੀ ਹੈ। ਇਹਨਾਂ ਦੇ ਸਮੋਸੇ ਪਹਿਲੇ ਸਵਾਦ ਹੁੰਦੇ ਯਾਰ, ਸ਼ੁਰੂ ਤੋਂ ਹੀ ਸਵਾਦ ਹੁੰਦੇ ਆ।
ਖਾਧੇ ਕਰਕੇ ਪਹਿਲਾਂ ਵਾਕਈ ਬਹੁਤ ਐਂਡ ਆ।
ਹੂੰ। ਇਹਨਾਂ ਦੀ ਕੁਆਲਿਟੀ ਸਹੀ ਹੈ ਯਾਰ, ਕੁਆਲਿਟੀ ਸਹੀ ਹੈ ਇਹਨਾਂ ਦੀ, ਬਹੁਤ ਵਧੀਆ ਕੁਆਲਿਟੀ ਇਹਨਾਂ ਦੀ ਵੀ ਯਾਰ। ਪਨੀਰ ਦੀ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰਦੇ ਗੇ। ਨਾਲੇ ਪੀਸ ਚੈੱਕ ਕਰੋ, ਕਿੰਨੇ ਜ਼ਿਆਦਾ ਪੀਸ ਤੇ ਕਿੰਨੇ ਵਧੀਆ ਪੀਸ ਆ, ਪੂਰਾ ਹੈਵੀ ਮਟੀਰੀਅਲ ਆ।
ਹੈਵੀ ਆ,
ਸਮੋਸੇ ਵੀ ਯਾਰ ਵੈਸੇ ਕਹਿੰਦੇ ਕਹਾਉਂਦੇ ਆ, ਮਾੜੇ ਸਮੋਸੇ ਵੀ ਨਹੀਂਗੇ।
ਬਹੁਤ ਜ਼ਿਆਦਾ ਫਰੈਸ਼ ਆ ਵੀ।
ਆਲੂਆਂ 'ਚ ਬੜਾ ਵਧੀਆ ਸਮਾਨ ਪਾਇਆ ਹੋਇਆ ਵਾ। ਚੈੱਕ ਕਰੋ ਯਾਰ ਉਸਤਾਦ, ਜਦੋਂ ਇੱਕ ਵਾਰੀ ਆਏ ਯਾਰ ਜ਼ਰੂਰ ਖਾ ਕੇ ਜਾਇਓ ਇਹਨਾਂ ਦੇ ਸਮੋਸੇ ਤੇ ਪਨੀਰ, ਬਹੁਤ ਵਧੀਆ ਯਾਰ। ਆਪਾਂ ਮੰਗਵਾਤੇ ਆਪਦੇ ਸਮੋਸੇ ਤੇ ਹੁਣ ਡੇਰੇ ਪਾਏ ਆਪਾਂ ਪਨੀਰ ਵੱਲ। ਮੈਂ ਕਿਹਾ ਉਸ ਨਾਲ ਹੈਲਪ ਕਰਦੀ ਹੈ ਯਾਰ, ਕੰਮ ਇਹ ਤੋਂ ਵੀਰ ਗਿਆ ਥੋੜਾ ਜਿਹਾ।
ਵੀਰੇ ਪਾਣੀ ਦੇ ਦੇ, ਠੰਡਾ ਦੇ ਦੇ।
ਵਾਕਈ ਯਾਰ ਪਨੀਰ ਦੀ ਕੁਆਲਿਟੀ ਹੈਗੀ ਆ, ਖੁਰਦਾ ਮੂੰਹ 'ਚ ਵਧੀਆ ਐਨ। ਮੁੱਦਕੀ ਖਾਧੇ ਯਾਰ, ਮੁੱਦਕੀ ਪਨੀਰ ਸਵਾਦ ਨਹੀਂ ਸੀਗਾ। ਇਹਨਾਂ ਦਾ ਪਨੀਰ ਘੈਂਟ ਆ ਯਾਰ, ਆਹ ਐ ਮੱਖਣ ਵਾਂਗੂ ਤੁੜਦਾ ਪੂਰਾ। ਚਟਨੀ ਵੀ ਸਹੀ ਇਹਨਾਂ ਦੀ। ਮੁੱਦਕੀ ਜਾਣ ਤੋਂ ਪਹਿਲਾਂ ਪੀ ਕੇ ਜਾਂਦੇ ਆ ਆਪਾਂ ਲੈਮਨ ਜੂਸ, ਕਿਉਂਕਿ ਗਰਮੀ ਬਹੁਤ ਆ ਯਾਰ, ਲੈਮਨ ਜੂਸ ਬਣਦਾ ਵੀ ਆ ਇੱਕ ਵਾਰੀ, ਤੇ ਪੀ ਕੇ ਚੱਲਦੇ ਤੁਹਾਨੂੰ ਦਿਖਾਉਣ। ਵਾਹ ਯਾਰ, ਗਰਮੀ ਵਿੱਚ ਸਕੰਜਵੀ ਮਿਲ ਜੇ, ਹੋਰ ਆਪਾਂ ਕੀ ਭਾਲਦੇ ਯਾਰ। ਕਿਆ ਬੋਲਣ, ਘੈਂਟ ਆ।
ਗਰਮੀ 'ਚ ਆਪਾਂ ਨੂੰ ਸਕੰਜਵੀ ਮਿਲ ਜੇ, ਆਪਾਂ ਹੋਰ ਕੀ ਭਾਲਦੇ ਆ। ਤੇ ਵੀਡੀਓ ਨੂੰ ਯਾਰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਚਲੋ ਵੀ ਦੋਸਤੋ, ਬਲੌਗ ਨੂੰ ਕਰਦੇ ਆ ਆਪਾਂ ਇੱਥੇ ਖਤਮ। ਤੇ ਜਾਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਣਾ, ਲਾਈਕ ਕਰਕੇ ਜਾਣਾ, ਸ਼ੇਅਰ ਕਰਕੇ ਜਾਣਾ। ਤੇ ਮਿਲਦੇ ਆ ਇੱਕ ਨਵੇਂ ਬਲੌਗ ਦੇ ਵਿੱਚ। ਤੇ ਚੈਨਲ ਨਾਲ ਬਣੇ ਰਹੋ ਤੁਸੀਂ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਧੰਨਵਾਦ ਦੋਸਤੋ।